ਡਿੰਪੀ ਢਿੱਲੋਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਇੰਨੀ ਪਕੜ ਮਜ਼ਬੂਤ ਨਹੀਂ ਸੀ ਕਿ ਉਹਨਾਂ ਨੂੰ ਆਪਦੇ ਨਾਲ ਖੜਾ ਕਰ ਸਕੀ, ਹਰਮੀਤ ਸੰਧੂ ਦੇ ਨਾਲ ਵੀ ਇੰਨੀ ਪਕੜ ਮਜ਼ਬੂਤ ਨਹੀਂ ਸੀ ਕਿ ਖੜਾ ਕਰ ਸਕੀ। ਫਿਰ ਕੀ ਕਮੀ ਲੱਗੀ ਉਹਨਾਂ ਨੂੰ ਕਿ ਜਦੋਂ ਉਹਨਾਂ ਨੂੰ ਲੱਗਿਆ ਕਿ ਯਾਰ ਇਧਰੋਂ ਐਮਐਲਏ ਬਣਨਾ ਤਾਂ ਸੱਤਾ ਧਿਰ ਵਾਲੇ ਪਾਸੇ ਨੂੰ ਝੁਕਾਅ ਹੋਇਆ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ? ਡਿੰਪੀ ਢਿੱਲੋਂ ਦੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀ, ਬਹੁਤ ਨਜ਼ਦੀਕੀ, ਹਰਮੀਤ ਸੰਧੂ ਦੀ ਗੱਲ ਕਰੀਏ ਤਾਂ ਬਿਕਰਮ ਮਜੀਠੀਆ ਦੇ ਬਹੁਤ ਨਜ਼ਦੀਕੀ ਤੇ ਬਹੁਤ ਕਰੀਬੀ, ਮਤਲਬ ਆਪਦਿਆਂ ਨੂੰ ਨਹੀਂ ਬੰਨ ਸਕੀ ਸ਼੍ਰੋਮਣੀ ਅਕਾਲੀ ਦਲ।
ਗਰੇਵਾਲ ਸਾਹਿਬ, ਬਹੁਤ ਵਧੀਆ ਸਵਾਲ ਹੈ ਕਿ ਜਦੋਂ ਨਾ ਅਸਲ ਦੇ ਵਿੱਚ ਮਾੜਾ ਟਾਈਮ ਆਉਂਦਾ, ਉਦੋਂ ਪਰਖ ਕੁਝ ਬੰਦਿਆਂ ਦੀ ਉਦੋਂ ਪੈਂਦੀ। ਗੱਲ ਇਹ ਵੀ ਜਦੋਂ ਇਹ ਪਿਛਲਾ ਜਿਹੜਾ ਦੌਰ ਸੀ ਸ਼੍ਰੋਮਣੀ ਅਕਾਲੀ ਦਲ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਬੜਾ ਸੰਘਰਸ਼ਮਈ ਦੌਰ ਸੀ, ਬੜਾ ਮਤਲਬ ਜਿੱਥੇ ਸਰਕਾਰਾਂ ਵੀ ਰਿਪੀਟ ਕੀਤੀਆਂ ਸੀ, ਚੜ੍ਹਦੀ ਕਲਾ ਸੀ ਵੀ ਜਿੱਥੇ, ਉੱਥੇ ਮਤਲਬ ਇਹੋ ਜਿਹਾ ਸਮਾਂ ਵੀ ਆਇਆ ਜਦੋਂ ਇਹ ਨੈਰੇਟਿਵ ਸੈੱਟ ਕੀਤਾ ਗਿਆ।
ਹੂੰ ਹੂੰ ਹੂੰ
ਇਹ ਇਲੈਕਸ਼ਨ ਨੇ ਨਾ ਇੱਕ ਨੈਰੇਟਿਵ ਤੋੜਿਆ। ਇਹ ਇਲੈਕਸ਼ਨ ਤੋਂ ਪਹਿਲਾਂ ਤੱਕ ਖੁਦ ਹਰਮੀਤ ਸਿੰਘ ਸੰਧੂ ਦਾ ਪਰਿਵਾਰਕ ਮੈਂਬਰ ਕੋਈ ਅੰਮ੍ਰਿਤਸਰ ਮਿਲਿਆ ਚੱਲਦੀ ਚੋਣ ਦੇ ਵਿੱਚ, ਉਹਦੀ ਇਹ ਵਰਡਿੰਗ ਸੀ ਕਿ ਜੇ ਸਾਨੂੰ ਪਤਾ ਹੁੰਦਾ ਕਿ ਅਕਾਲੀ ਦਲ ਇੰਨਾ ਚੜ੍ਹ ਜਾਣਾ ਤੇ ਅਕਾਲੀ ਦਲ ਨੇ ਇੰਨੇ ਤਕੜੇ ਹੋ ਕੇ ਅੱਗੇ ਆ ਜਾਣਾ, ਤਾਂ ਸ਼ਾਇਦ ਅਸੀਂ ਪਾਰਟੀ ਨਾ ਛੱਡਦੇ।
ਜੀ
ਸਾਨੂੰ ਇਹ ਭੁਲੇਖਾ ਸੀ ਕਿ ਅਕਾਲੀ ਦਲ ਮਤਲਬ ਕਮਜ਼ੋਰ ਹੈ ਬੜਾ, ਕਿ ਕਮ ਅਕਾਲੀ ਦਲ ਤੋਂ ਗੱਲ ਬਣਨੀ ਨਹੀਂ।
ਹੂੰ ਹੂੰ
ਮਤਲਬ ਇਹ ਉਹਦੇ ਪਰਿਵਾਰ ਦੇ ਮੈਂਬਰ ਦੀ ਕਿਸੇ ਦੀ ਵਰਡਿੰਗ ਆ, ਖਾਸ ਕਿਸੇ ਬੰਦੇ ਨੂੰ ਕਿਤੇ ਅੰਮ੍ਰਿਤਸਰ ਟੱਕਰ ਗਿਆ ਕਿ ਸ਼ਾਇਦ ਅਸੀਂ ਪਾਰਟੀ ਨਾ ਹੀ ਛੱਡਦੇ, ਭੁਲੇਖਾ ਹੁੰਦਾ।
ਹੂੰ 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 ਹੂੰ
ਕਿਉਂਕਿ ਇੱਕ ਨਾ ਬੜਾ ਵੱਡਾ ਨੈਰੇਟਿਵ ਸੈੱਟ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਦੇ ਨਹੀਂ ਆ ਸਕਦਾ।
ਹੂੰ
ਇਹ ਤਾਂ ਹੀ ਮੁਹਾਵਰੇ ਬਣਾਏ ਗਏ ਨਾ ਕਿ ਡਾਇਨਾਸੌਰ ਆ ਸਕਦੇ ਨੇ, ਅਕਾਲੀ ਦਲ ਨਹੀਂ ਆ ਸਕਦਾ।
ਹਾਂ ਹਾਂ ਹੂੰ
ਠੀਕ ਹੈ ਜੀ, ਇਹ ਤਾਂ ਹੀ ਮੁਹਾਵਰੇ ਬਣਾਏ ਗਏ ਕਿ ਜੋ ਮਰਜ਼ੀ ਹੋ ਜਾਏ ਅਕਾਲੀ ਦਲ ਨਹੀਂ ਆ ਸਕਦਾ।
ਹੂੰ
ਇਹ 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 ਇੱਕ ਨੈਰੇਟਿਵ ਸੈੱਟ ਕੀਤਾ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੱਗੇ ਨਹੀਂ ਵਧ ਸਕਦਾ, ਕਿ ਉਹਨਾਂ ਦੀ ਅਗਵਾਈ ਦੇ ਵਿੱਚ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਨਹੀਂ ਹੋ ਸਕਦਾ।
ਹੂੰ
ਮੈਂ ਸਮਝਦਾ ਕਿ ਵਧਾਈ ਲੋਕ ਤਾਂ ਵੀ ਦੇ ਰਹੇ ਨੇ ਕਿ ਇਹ ਨੈਰੇਟਿਵ ਤੋੜਿਆ ਗਿਆ।
ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਨੈਰੇਟਿਵ ਤੋੜ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਵਧੇਗਾ, ਜਿੱਤੇਗਾ ਵੀ, ਸਰਕਾਰ ਵੀ ਬਣਾਏਗਾ।
ਹੂੰ ਹੂੰ
ਤੇ ਜਿਹੜਾ ਕਹਿੰਦੇ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਲੀਡਰਸ਼ਿਪ ਦੇ ਵਿੱਚ ਅਕਾਲੀ ਦਲ ਅੱਗੇ ਨਹੀਂ ਵਧ ਸਕਦਾ, ਉਹਨਾਂ ਨੇ ਦੇ ਮੂੰਹ ਤੇ ਵੀ ਕਰਾਰੀ ਚਪੇੜ ਵੱਜੀ ਆ।
ਹੂੰ ਤਾਂ ਫਿਰ ਕੀ ਲੱਗਦਾ ਕਿ ਰਾਮੂਵਾਲੀਆ ਸਾਹਿਬ ਦਾ ਵੀ ਉਹ ਬਿਆਨ ਨੂੰ ਝੂਠਾ ਹੀ ਮੰਨੀਏ ਜਿਹੜੇ ਕਹਿੰਦੇ ਸੀ ਕਿ ਖੁਸਰਿਆਂ ਦੇ ਮੁੰਡਾ ਹੋ ਸਕਦਾ, ਅਕਾਲੀ ਦਲ ਨਹੀਂ ਜਿੱਤਦਾ?
ਮੈਂ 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 ਕਿਹਾ ਜੀ ਰਾਮ ਵਾਲੇ ਦਾ ਹਾਲ ਤਾਂ ਦੇਖੋ ਜਾ ਕੇ ਕੀ ਹੈ, ਮੁਸ਼ਕ ਮਾਰਦੀ ਹੈ, ਕਹਿੰਦੇ ਕੋਈ ਦਵਾਈ ਲੈਣ ਵੀ ਨਹੀਂ, ਕੋਈ ਹਾਲ ਚਾਲ ਪੁੱਛਣ ਵੀ ਨਹੀਂ ਜਾਂਦਾ, ਇਹੋ ਜਿਹਾ ਹਾਲ ਹੋਇਆ ਪਿਆ।
ਹੂੰ ਹੂੰ
ਕਿਉਂਕਿ ਇਹ ਲੋਕ ਬੇਈਮਾਨ ਕਿਸਮ ਦੇ ਲੋਕ ਨੇ।
ਹੂੰ ਹੂੰ
ਇਹ ਲੋਕ ਉਹ ਨੇ ਜਿਹੜੇ ਮੌਕਾ ਪ੍ਰਸਤ ਤੇ ਮਤਲਬ ਪ੍ਰਸਤ ਨੇ।
ਹੂੰ ਹੂੰ
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਪ੍ਰਕਾਸ਼ ਸਿੰਘ ਬਾਦਲ ਜੀ ਵਰਗਾ ਕੋਈ ਬੰਦਾ ਜੰਮਣਾ ਹੀ ਔਖਾ ਦੁਨੀਆ ਤੇ, ਦੂਜੇ ਪਾਸੇ ਤੁਹਾਡਾ ਪਤਾ ਵੀ ਨਹੀਂ ਲੱਗਦਾ ਕਦੋਂ ਜਾ ਕੇ ਤੁਸੀਂ ਯੂਪੀ ਦੇ ਵਿੱਚ ਮੰਤਰੀ ਸਹੁੰ ਚੱਕ ਲੈਂਦੇ ਹੋ ਰਾਤੋਂ ਰਾਤ ਆਪਣੀ ਇੱਥੇ ਵੋਟ ਕਟਾ ਕੇ, ਤੇ ਤੁਸੀਂ ਯੂਪੀ ਜਾ ਕੇ ਕਿਹੜੀ ਮੱਲ ਮਾਰੀ ਆ, ਪੰਜਾਬ 'ਚ ਕਿਹੜੀ ਮੱਲ ਮਾਰੀ ਆ, ਕੋਈ ਪਤਾ ਨਹੀਂ।
ਹੂੰ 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 ਹੂੰ
ਚਲੋ ਮੈਂ ਉਸ ਗੱਲ ਵੱਲ ਜਾਂਦਾ ਨਹੀਂ ਹੁਣ, ਛੱਡੋ ਪਰੇ।
ਹੂੰ ਹੂੰ
ਗੱਲ ਇਹ ਹੈ ਵੀ ਜਿਹੜਾ ਨੈਰੇਟਿਵ ਸੀ ਉਹ ਉਹ ਇਸ ਇਲੈਕਸ਼ਨ ਨੇ ਤੋੜਿਆ, ਤਾਂ ਲੋਕ ਵਧਾਈਆਂ।
ਹੂੰ।